ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Dera Beas ਅਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਜੋ ਇਸ ਸਮੇਂ ਮੌਜੂਦਾ ਗੱਦੀ ਨਸ਼ੀਨ ਨੇ, ਉਹਨਾਂ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ ਹੈ। 2 ਸਤੰਬਰ ਪਹਿਲਾਂ ਇੱਕ ਵੱਡਾ ਫੈਸਲਾ ਲਿਆ ਗਿਆ ਸੀ, ਜਿਸ ਨੂੰ ਲੈ ਕੇ ਸਾਰੇ ਹੀ ਜਿਹੜੇ Dera Beas ਦੇ ਸਮਰਥਕ ਨੇ ਜਾਂ ਸ਼ਰਧਾਲੂ ਨੇ ਹੈਰਾਨ ਹੋ ਗਏ ਕਿ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਅਚਨਚੇਤ ਐਡਾ ਵੱਡਾ ਫੈਸਲਾ ਕਿਵੇਂ ਲੈ ਲਿਆ। ਦੱਸ ਦਈਏ ਕਿ 2 ਸਤੰਬਰ ਨੂੰ ਜਿਹੜਾ ਲਿਖਤੀ ਤੌਰ ਤੇ ਇੱਕ ਵੱਡਾ ਫੈਸਲਾ ਲਿਆ ਗਿਆ ਸੀ, ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹਨਾਂ ਨੂੰ ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ ਸੀ ਆਪਣੀ ਗੱਦੀ ਦਾ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੋਂ ਬਾਅਦ ਜਿਹੜੇ ਜਸਦੀਪ ਸਿੰਘ ਗਿੱਲ ਨੇ ਉਹ ਡੇਰੇ ਦੇ ਮੁੱਖ ਮੁਖੀ ਹੋਣਗੇ, ਪ੍ਰਬੰਧਕ ਹੋਣਗੇ ਅਤੇ ਜਿੰਨੀਆਂ ਵੀ ਗਤੀਵਿਧੀਆਂ ਨਿਭਾਈਆਂ ਜਾਣਗੀਆਂ ਉਹ ਸਾਰੀਆਂ ਜਸਦੀਪ ਸਿੰਘ ਗਿੱਲ ਵੱਲੋਂ ਨਿਭਾਈਆਂ ਜਾਣਗੀਆਂ। ਇਸ ਦਾ ਐਲਾਨ ਰਸਮੀ ਤੌਰ ਤੇ ਨਹੀਂ ਕੀਤਾ ਗਿਆ, ਲੇਕਿਨ ਲਿਖਤੀ ਤੌਰ ਤੇ ਕਰ ਦਿੱਤਾ ਗਿਆ ਹੈ। ਹੁਣ ਇੱਕ ਹੋਰ ਵੱਡਾ ਐਲਾਨ ਹੋ ਗਿਆ ਹੈ ਡੇਰਾ ਬਾਬਾ ਬਿਆਸ ਦੇ ਮੁਖੀ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ। ਦੱਸ ਦਈਏ ਕਿ 2024 ਤੋਂ ਬਾਅਦ 25 ਆਉਣ ਵਾਲਾ ਹੈ। 25 ਦੇ ਵਿੱਚ ਜਿੰਨੇ ਵੀ ਸਤਸੰਗ ਹੋਣੇ ਨੇ ਪੂਰੇ ਭਾਰਤ ਦੇ ਵਿੱਚ, ਅੱਜ ਉਹਨਾਂ ਦੀ ਜਿਹੜੀ ਲਿਸਟ ਹੈ ਸੋਸ਼ਲ ਮੀਡੀਆ ਤੇ ਅਪਡੇਟ ਕਰ ਦਿੱਤੀ ਗਈ ਹੈ। ਦੱਸ ਦਿੰਦੇ ਹਾਂ ਕਿ ਜਨਵਰੀ ਤੋਂ ਸ਼ੁਰੂ ਹੋਵੇਗਾ ਮੁੰਬਈ, ਇੰਦੌਰ, ਫਿਰ ਫਰਵਰੀ ਦੇ ਵਿੱਚ ਹੋਵੇਗਾ ਜੀ ਬਿਆਸ, ਫਿਰ ਮਾਰਚ ਵਿੱਚ ਹੋਵੇਗਾ ਰੁਦਰਪੁਰ ਮੁੰਬਈ, ਦਿੱਲੀ ਬਿਆਸ, ਫਿਰ ਅਪ੍ਰੈਲ ਦੇ ਵਿੱਚ ਲਖਨਊ, ਫਿਰ ਮੁੰਬਈ ਦੇ ਵਿੱਚ ਜੰਮੂ ਬਿਆਸ, ਫਿਰ ਜੂਨ ਦੇ ਵਿੱਚ ਸੋਲਨ, ਜੁਲਾਈ ਦੇ ਵਿੱਚ ਬਿਆਸ, ਫਿਰ ਡੇਰਾ ਵਿਖੇ ਹੈਦਰਾਬਾਦ ਸਤੰਬਰ ਦੇ ਵਿੱਚ ਜੀ। ਯਾਨੀ ਕਿ ਸਾਰੀਆਂ ਡੇਟਾਂ ਜਨਵਰੀ ਤੋਂ ਲੈ ਕੇ, ਸਾਰੀਆਂ ਤਰੀਕਾਂ ਜਨਵਰੀ ਤੋਂ ਲੈ ਕੇ ਦਸੰਬਰ ਤੱਕ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਜਸਦੀਪ ਸਿੰਘ ਗਿੱਲ ਵੱਲੋਂ ਤੈਅ ਕਰ ਦਿੱਤੀਆਂ ਗਈਆਂ ਨੇ। ਯਾਨੀ ਕਿ ਇਹਨਾਂ ਅਗਲੇ ਸਾਲ ਦੇ ਵਿੱਚ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਜਿੰਨੇ ਵੀ ਸਤਸੰਗ ਹੋਣੇ ਨੇ, ਕਿੱਥੇ ਹੋਣੇ ਨੇ, ਕਿਹੜੀ ਸਟੇਟ ਦੇ ਹੋਣੇ ਨੇ, ਕਿੰਨੇ ਵਜੇ ਹੋਣੇ ਨੇ, ਕਦੋਂ ਖਤਮ ਹੋਵੇਗਾ, ਕਿਵੇਂ ਪ੍ਰਬੰਧ ਕੀਤਾ ਗਿਆ ਹੈ, ਉਸ ਦੀ ਸਾਰੀ ਲਿਸਟ ਜਿਹੜੀ ਹੈ ਸੋਸ਼ਲ ਮੀਡੀਆ ਅਤੇ Dera Beas ਨੇ ਆਪਣੀ ਵੈਬਸਾਈਟ ਉੱਤੇ ਜਾਰੀ ਕਰ ਦਿੱਤੀ ਹੈ, ਜਿੱਥੇ ਜਾ ਕੇ ਸੰਗਤ ਜਿਹੜੀ ਹੈ ਉਹ ਸਾਰੀ ਤਰੀਕਾਂ, ਸਾਰੀ ਜਿਹੜੇ ਜਿਹੜੇ ਜ਼ਿਲ੍ਹੇ ਨੇ, ਜਿਹੜੇ ਸੂਬੇ ਨੇ, ਜਿਹੜੇ ਕਸਬੇ ਨੇ, ਕਿੱਥੇ ਸਤਸੰਗ ਹੋਣੇ ਨੇ, ਸਾਰਿਆਂ ਦਾ ਵੇਰਵਾ ਬੜੇ ਵਿਸਤਾਰ ਪੂਰਵਕ ਨਾਲ Dera Beas ਦੀ ਵੈਬਸਾਈਟ ਵੱਲੋਂ ਦੇ ਦਿੱਤਾ ਗਿਆ ਹੈ। ਧੰਨਵਾਦ।